ਤੁਸੀਂ ਇਹਦਾ ਮਤਲਬ ਸਿਆਸਤ 'ਚ ਤੁਸੀਂ ਪੰਜਾਬ ਨੂੰ ਤੇ ਬਦਨਾਮ ਕਰਦੇ ਹੋ। ਤੁਸੀਂ ਕੀ ਕਿਹਾ ਕਿ ਮੈਂ ਜੀ ਦੇਖੋ ਜੀ, ਸਾਡੇ ਕੋਲ ਤੇ ਖਰਚੇ ਨਹੀਂ ਪੂਰੇ ਹੁੰਦੇ, ਤੇ ਨਾ ਕਰੋ, ਛੱਡ ਦਿਓ ਮੈਂਬਰ ਪਾਰਲੀਮੈਂਟ।
ਹਿਮਾਚਲ ਦੇ ਭੋਲੇ ਲੋਕ ਕਿਹਾ ਗਿਆ।
ਤੇ ਫਿਰ ਮਤਲਬ ਭੋਲੇ ਲੋਕ ਹਿਮਾਚਲ ਦੇ, ਗੁੰਡੇ ਲੋਕ ਪੰਜਾਬ ਦੇ, what is this? Kangana ਜੀ, ਆਪਣੀ ਫਿਲਮਾਂ ਤੋਂ ਬਾਹਰ ਆਓ, ਰਿਐਲਿਟੀ ਵੇਖੋ। ਫਿਲਮਾਂ ਤੇ ਤੁਸੀਂ ਠੀਕ ਹੈ, ਤੁਹਾਨੂੰ ਐਕਟਰ ਡਾਇਰੈਕਟਰ ਨੇ ਕਹਿ ਦਿੱਤਾ ਤੂੰ ਰੋ ਲੈ ਤੇ ਰੋ ਪੈਂਦੀ ਸੀ, ਹੱਸ ਹੱਸ ਪੈਂਦੀ ਸੀ, ਲੇਕਿਨ ਇਹ ਰਿਐਲਿਟੀ ਹੈ। ਚੀਜ਼ਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਔਰ ਮੇਰੇ ਹਿਸਾਬ ਨਾਲ KanganaRanaut ਨੂੰ ਮਾਫੀ ਮੰਗਣੀ ਚਾਹੀਦੀ ਹੈ। ਬਦਨਾਮ ਕਰਨਾ ਛੱਡ ਦਿਓ। ਪੰਜਾਬ ਆਲਰੇਡੀ ਆਪਣੀ ਇਹਨਾਂ ਇਹੋ ਜਿਹੀਆਂ ਕੁਰੀਤੀਆਂ ਕਰਕੇ ਆਲਰੇਡੀ ਬਹੁਤ ਮੁਸ਼ਕਲ 'ਚ ਹੈ ਔਰ ਅਸੀਂ ਭੀੜ ਚੋਂ ਨਿਕਲਦੇ ਪਏ ਹਾਂ। ਪੰਜਾਬ ਬੜੀ ਵਾਰ ਭੀੜ ਚੋਂ ਨਿਕਲਿਆ।
ਆਪਣੇ ਲਗਾਤਾਰ ਵਿਵਾਦਿਤ ਬਿਆਨਾਂ ਕਰਕੇ ਚਰਚਾ ਦੇ ਵਿੱਚ ਰਹਿਣ ਵਾਲੀ KanganaRanaut ਦੇ ਵੱਲੋਂ ਇੱਕ ਵਾਰ ਫਿਰ ਵਿਵਾਦਿਤ ਬਿਆਨ ਦਿੱਤਾ ਗਿਆ ਹੈ, ਜਿਸ ਦੇ ਵਿੱਚ KanganaRanaut ਨੇ ਹਿਮਾਚਲ ਨੂੰ ਨਸ਼ਾ ਭੇਜਣ, ਪੰਜਾਬ ਰਾਹੀਂ ਨਸ਼ਾ ਨਸ਼ਾ ਭੇਜਣ ਦੀ ਗੱਲ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਜੇਕਰ ਹਿਮਾਚਲ ਦੇ ਵਿੱਚ ਨਸ਼ਾ ਨਾ ਰੋਕਿਆ ਗਿਆ ਤਾਂ ਹਿਮਾਚਲ ਦਾ ਹਾਲ ਵੀ ਪੰਜਾਬ ਦੇ ਵਿੱਚ ਪਿੰਡਾਂ ਵਿੱਚ ਰਹਿਣ ਵਾਲੀਆਂ ਵਿਧਵਾਵਾਂ ਔਰਤਾਂ ਦੇ ਵਰਗਾ ਹੋ ਜਾਵੇਗਾ। ਤਾਂ ਇਸ ਬਿਆਨ ਦੇ ਬਾਰੇ ਹੀ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਇਸ ਵਕਤ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਅਕਸਰ ਹੀ KanganaRanaut ਪੰਜਾਬ ਨੂੰ ਲੈ ਕੇ ਵਿਵਾਦਿਤ ਬਿਆਨ ਦਿੰਦੀ ਰਹਿੰਦੀ ਤੇ ਅੱਜ ਵੀ ਉਹਨਾਂ ਦੇ ਵੱਲੋਂ ਇੱਕ ਬਿਆਨ ਜਿਹੜਾ ਹੈ ਦਿੱਤਾ ਗਿਆ ਹੈ?
ਜੀ ਬਿਲਕੁਲ, ਅੱਜ ਕੱਲ੍ਹ ਨਾ ਇੱਕ ਅੰਗਰੇਜ਼ੀ ਦਾ ਸ਼ਬਦ ਚੱਲਦਾ ਹੈ ਫੋਬੀਆ। KanganaRanaut ਨੂੰ ਮੈਨੂੰ ਲੱਗਦਾ ਕੋਈ ਫੋਬੀਆ ਹੋ ਗਿਆ ਹੈ, ਕਿਉਂਕਿ KanganaRanaut ਹਰ ਗੱਲ ਦਾ ਜ਼ਿਕਰ ਜਿਹੜਾ ਕੰਟੈਂਟ ਹੈ ਜਾਂ ਕੋਈ ਵੀ ਗੱਲ ਹੈ ਪੰਜਾਬ ਦੇ ਨਾਲ ਰਿਲੇਟ ਕਰ ਦਿੰਦੇ ਹੈ। ਬੀਤੇ ਕੁਝ ਸਮਾਂ ਦੇ ਉੱਤੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਵਾਸਤੇ ਵੀ KanganaRanaut ਨੇ ਪੰਜਾਬ ਨੂੰ ਜ਼ਿੰਮੇਵਾਰ ਦੱਸਿਆ, ਪੰਜਾਬ ਦੇ ਕਿਸਾਨਾਂ ਬੜੇ ਮਾੜਾ ਚੰਗਾ ਬੋਲੇ। ਤਾਂ ਹੁਣ ਵੀ ਅਗਰ ਨਸ਼ੇ ਦੀ ਖੇਪ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਨਸ਼ੇ ਕਰਕੇ ਪੰਜਾਬ ਤੋਂ ਨਸ਼ਾ ਜਿਹੜਾ ਹੈ ਉਹ ਹਿਮਾਚਲ ਚ ਆ ਰਿਹਾ ਹੈ। ਕੰਗਨਾ ਜੀ, ਪਹਿਲੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਨਸ਼ੇ ਦੀ ਰਿਕਵਰੀ ਦੇ ਵਿੱਚ ਪੰਜਾਬ ਦਾ ਸੱਤਵਾਂ ਸਥਾਨ ਹੈ ਔਰ ਇਹ ਅੰਕੜੇ ਪੰਜਾਬ ਸਰਕਾਰ ਦੇ ਨਹੀਂ ਬਲਕਿ ਭਾਰਤ ਸਰਕਾਰ ਦੇ ਨੇ। ਭਾਰਤ ਸਰਕਾਰ ਨੇ ਕਿਹਾ ਕਿ ਸਭ ਤੋਂ ਸੱਤਵੇਂ ਨੰਬਰ ਤੇ ਜਿਹੜੀ ਨਸ਼ੇ ਦੀ ਰਿਕਵਰੀ ਉਹ ਪੰਜਾਬ 'ਚ ਹੈ। ਦੂਸਰਾ, ਅਗਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕੰਗਨਾ ਜੀ, ਪਿਛਲੇ ਕੁਝ ਸਮੇਂ ਤੋਂ ਪੰਜਾਬ ਪੁਲਿਸ ਨੇ ਰਿਕਵਰੀ ਜਿਹੜੀ ਹੈ ਉਹ himachalpradesh ਤੋਂ ਕੀਤੀ ਹੈ, ਇਸ ਤੋਂ ਇਲਾਵਾ ਜੰਮੂ ਕਸ਼ਮੀਰ ਤੋਂ ਕੀਤੀ ਹੈ, ਰਾਜਸਥਾਨ ਤੋਂ ਕੀਤੀ ਹੈ, ਇਸ ਤੋਂ ਇਲਾਵਾ ਕਈ ਵੱਡੀਆਂ ਰਿਕਵਰੀਆਂ ਜਿਹੜੀਆਂ ਨੇ ਦਿੱਲੀ ਤੱਕਣ ਤੋਂ ਕੀਤੀਆਂ ਨੇ। ਤਾਂ ਪੰਜਾਬ ਆਲਰੇਡੀ ਨਸ਼ੇ ਦੇ ਖਿਲਾਫ ਕੰਮ ਬਹੁਤ ਵੱਡੇ ਪੱਧਰ ਤੇ ਕਰ ਰਿਹਾ ਸੀ। ਇਹ ਨਹੀਂ ਕਹਿ ਰਹੇ ਕਿ ਪੰਜਾਬ 'ਚ ਨਸ਼ਾ ਨਹੀਂ ਹੈ, ਪੰਜਾਬ ਇਸ ਮਾਰ ਹੇਠ ਚੱਲ ਰਿਹਾ ਹੈ ਔਰ ਇਸ ਮਾਰ ਹੇਠ ਇਕੱਲਾ ਪੰਜਾਬ ਨਹੀਂ ਬਲਕਿ ਪੂਰਾ ਦੇਸ਼ ਚੱਲ ਰਿਹਾ ਹੈ। ਲੇਕਿਨ ਤੁਹਾਨੂੰ ਪੂਰੇ ਦੇਸ਼ ਦਾ ਧਿਆਨ ਨਹੀਂ ਆਉਂਦਾ, ਸਿਰਫ ਪੰਜਾਬ ਨਜ਼ਰ ਆਉਂਦਾ। ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ KanganaRanaut ਦੇ ਮਨ ਦੇ ਵਿੱਚ ਕੋਈ ਨਾ ਕੋਈ ਕਿਰ ਜਿਹੜੀ ਹੈ, ਉਹ ਇੱਕ ਖੁੰਦਕ ਜਿਹੜੀ ਹੈ ਪੰਜਾਬ ਵਾਸਤੇ ਰੱਖਦੇ ਨੇ, ਜਿਸ ਕਰਕੇ ਉਹ ਇਸ ਤਰ੍ਹਾਂ ਦੇ ਬਿਆਨ ਦਿੱਤੇ ਨੇ। ਅਦਰਵਾਈਜ਼ ਅਗਰ KanganaRanaut ਹੁਣ ਇੱਕ ਐਕਟਰੈਸ ਨਹੀਂ ਹੈ, ਹੁਣ ਉਹ ਮੈਂਬਰ ਪਾਰਲੀਮੈਂਟ ਨੇ, ਉਹਦੇ ਮੋਢਿਆਂ ਤੇ ਜ਼ਿੰਮੇਵਾਰੀ ਹੈ। ਇੱਕ ਮੈਂਬਰ ਪਾਰਲੀਮੈਂਟ ਠੀਕ ਹੈ ਆਪਣੇ ਹਲਕੇ ਨੂੰ ਰਿਪਰੈਜ਼ੈਂਟ ਕਰਦਾ, ਲੇਕਿਨ ਜਦੋਂ ਲੋਕ ਸਭਾ 'ਚ ਬਹਿੰਦਾ ਤੇ ਉਹਦੇ ਮੋਢਿਆਂ ਤੇ ਪੂਰੇ ਦੇਸ਼ ਦਾ ਭਾਰ ਹੁੰਦਾ। ਤੇ ਇਸ ਕਰਕੇ ਇਸ ਤਰ੍ਹਾਂ ਦਾ ਬਿਆਨ ਦੇ ਕੇ ਕੰਗਨਾ ਇੱਕ ਸ਼ਰਮਨਾਕ ਗੱਲ ਕਰ ਰਹੀ ਹੈ ਔਰ ਇਸ ਮਾਮਲੇ ਦੇ ਵਿੱਚ ਉਸ ਨੂੰ ਮਾਫੀ ਮੰਗਣੀ ਚਾਹੀਦੀ ਹੈ ਜੀ।
ਇਸ ਦੇ ਨਾਲ ਹੀ KanganaRanaut ਦੇ ਵੱਲੋਂ ਪੰਜਾਬ ਦੇ ਪਿੰਡਾਂ ਦੀਆਂ ਮਹਿਲਾਵਾਂ ਦੀ ਗੱਲ ਵੀ ਕੀਤੀ ਗਈ ਹੈ ਕਿ ਜੋ ਵਿਧਵਾਵਾਂ ਦਾ ਉੱਥੇ ਹਾਲ ਹੈ, ਉਹੀ ਹਿਮਾਚਲ ਦੇ ਵਿੱਚ ਹੋਏਗਾ।
ਦੇਖੋ, ਔਰਤਾਂ ਨੂੰ ਬਦਨਾਮ ਕਦੀ ਵੀ ਨਹੀਂ ਕਰਨਾ ਚਾਹੀਦਾ। ਅਗਰ ਅਸੀਂ ਆਪਣੀ ਗੁਰਬਾਣੀ ਪੜ੍ਹੀਏ ਤਾਂ ਉਹਦੇ ਵਿੱਚ ਵੀ ਕਿਹਾ ਗਿਆ ਹੈ ਕਿ ਔਰਤਾਂ ਜਿਹੜੀਆਂ ਨੇ ਇੱਕ ਸਮਾਜ ਦਾ ਗਹਿਣਾ ਨੇ, ਇੱਕ ਔਰਤ ਇੱਕ ਸਾਡੇ ਸਮਾਜ ਦਾ ਵੱਡਾ ਅੰਗ ਨੇ। ਤਾਂ ਔਰਤ ਬਾਰੇ ਇਸ ਤਰ੍ਹਾਂ ਦਾ ਬਿਆਨ ਦੇਣਾ KanganaRanaut ਨੂੰ ਸ਼ੋਭਾ ਨਹੀਂ ਦਿੰਦਾ ਔਰ ਔਰਤ ਨੂੰ ਇੱਕ ਵਿਧਵਾ ਕਹਿ ਕੇ ਬੁਲਾਣਾ, ਕੰਗਨਾ ਜੀ ਤੁਹਾਨੂੰ ਥੋੜ੍ਹੀ ਸ਼ਰਮ ਆਉਣੀ ਚਾਹੀਦੀ।
ਹੂੰ
ਅਗਰ ਕਿਸੇ ਸ਼ਖਸ ਨਾਲ, ਕਿਸੇ ਔਰਤ ਨਾਲ ਅਗਰ ਇਸ ਤਰ੍ਹਾਂ ਦੀ ਕੋਈ ਚੀਜ਼ ਹੋ ਗਈ ਹੈ, ਚਾਹੇ ਉਹ ਨਸ਼ੇ ਨਾਲ ਮਰਿਆ, ਚਾਹੇ ਐਕਸੀਡੈਂਟ 'ਚ ਮਰਿਆ, ਚਾਹੇ ਦੇਸ਼ ਵਾਸਤੇ ਸ਼ਹੀਦ ਹੋਇਆ, ਪਰ ਉਹਨਾਂ ਨੂੰ ਉਸ ਚੀਜ਼ ਦਾ ਯਾਦ ਕਰਾਉਣਾ ਇਹ ਤੁਹਾਡੀ ਬਹੁਤ ਵੱਡੀ ਮੂਰਖਤਾ।
ਹੂੰ ਹੂੰ
ਦੇਖੋ, ਇੱਕ ਗਰੀਬ ਨੂੰ ਗਰੀਬ ਕਹੋਗੇ ਨਾ ਤੇ ਉਹਨੂੰ ਗਰੀਬੀ ਦਾ ਅਹਿਸਾਸ ਹੁੰਦਾ। ਕੰਗਨਾ ਨੇ ਅੱਜ ਪੰਜਾਬ ਦੀ ਔਰਤਾਂ ਨੂੰ ਬਦਨਾਮ ਕੀਤਾ। ਤੁਸੀਂ ਦੇਖੋ, ਉਹਨੂੰ ਕਿਹਾ ਕਿ ਤੁਸੀਂ ਵਿਧਵਾ ਔਰਤਾਂ, ਔਰ ਜਿਹੜੀ ਔਰਤ ਵਿਧਵਾ ਹੋਏਗੀ ਉਹਨੂੰ ਆਪਣਾ ਹਸਬੈਂਡ ਯਾਦ ਆਏਗਾ, ਉਹ ਰੋਏਗੀ ਘਰ ਬਹਿ ਕੇ, ਤੇ ਤੁਸੀਂ ਕਿਉਂ ਇਹੋ ਜਿਹੀ ਗੱਲਾਂ ਕਰਦੇ ਹੋ?
ਹੂੰ ਹੂੰ
ਠੀਕ ਹੈ, ਤੁਸੀਂ ਇਹ ਕਹੋ ਕਿ ਨਸ਼ੇ ਕਰਕੇ ਲੋਕ ਮਰੇ ਨੇ, ਠੀਕ ਹੈ, ਲੋਕਾਂ ਬਾਰੇ ਗੱਲ ਕੀਤੀ ਜਾਂਦੀ ਤੇ ਆਪਾਂ ਐਕਸੈਪਟ ਵੀ ਕਰ ਲੈਂਦੇ ਕਿ ਠੀਕ ਹੈ ਜੀ, ਹਾਂ ਲੋਕ ਮਰੇ ਨੇ, ਬਿਲਕੁਲ ਮਰੇ ਨੇ ਜੀ।
ਹੂੰ
ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡਾਂ 'ਚ ਇਸ ਤਰ੍ਹਾਂ ਦੀ ਤਰਾਸਦੀਆਂ ਵੇਖਣ ਨੂੰ ਮਿਲਦੀਆਂ, ਪਰ ਇੱਕ ਉਹ ਸ਼ਬਦ ਯੂਜ਼ ਕਰਨਾ ਔਰ ਜਾਣਬੁੱਝ ਕੇ ਔਰਤਾਂ ਨੂੰ ਟਾਰਗੇਟ ਕਰਨਾ, ਕੰਗਨਾ ਜੀ ਤੁਸੀਂ ਵੀ ਇੱਕ ਔਰਤ ਹੋ, ਤੁਸੀਂ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਕੀਤਾ ਜਿਹਦੇ ਵਿੱਚ ਤੁਸੀਂ ਆਪਣੇ ਬੜੇ ਆਪਣੀ ਅਦਾਕਾਰੀ ਦੇ ਨਾਲ ਇੱਕ ਔਰਤ ਦੇ ਵਰਚਸਵ ਨੂੰ ਉੱਚਾ ਚੁੱਕਣ ਦੀ ਗੱਲ ਕਰਦੇ ਹੋ, ਲੇਕਿਨ ਤੁਸੀਂ ਹੁਣ ਕੀ ਕਹਿ ਰਹੇ ਹੋ, ਕੀ ਕਹਿ ਰਹੇ ਹੋ?
ਹੂੰ
ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਨੂੰ ਪਤਾ ਨਹੀਂ ਲੱਗਦਾ ਯਾਰ ਤੇ ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਮੈਂਬਰ ਪਾਰਲੀਮੈਂਟ ਹੋ, ਤੁਸੀਂ ਹੁਣ ਮੈਂਬਰ ਪਾਰਲੀਮੈਂਟ ਹੋ, ਤੁਸੀਂ ਕਿਸੇ ਦਾ ਦੁੱਖ ਵੰਡਾਉਣ ਵਾਸਤੇ ਤੁਹਾਨੂੰ ਭੇਜਿਆ ਗਿਆ ਲੋਕ ਸਭਾ ਦੇ ਵਿੱਚ, ਨਾ ਕਿ ਲੋਕਾਂ ਨੂੰ ਦੁੱਖ ਦੇਣ ਵਾਸਤੇ।
ਹੂੰ
ਨਾਲੇ ਹਰ ਗੱਲ 'ਚ ਤੁਸੀਂ ਪੰਜਾਬ, ਕੋਈ ਫਿਲਮ ਇੰਡਸਟਰੀ ਦੀ ਗੱਲ ਆਉਂਦੀ ਤਦ ਪੰਜਾਬ, ਜੇਕਰ ਕਿਸਾਨਾਂ ਦੀ ਗੱਲ ਆਉਂਦੀ ਤਦ ਪੰਜਾਬ।
ਹੂੰ
ਅੱਛਾ, ਫੂਡ ਬਾਉਲ ਦੀ ਗੱਲ ਕੀਤੀ ਜਾਵੇ ਨਾ ਤਾਂ ਇਹਨਾਂ ਨੂੰ ਇਤਿਹਾਸ ਬਾਰੇ ਥੋੜ੍ਹਾ ਜਾਣੂ ਕਰਾ ਦਈਏ ਕਿ ਉੱਨੀ ਸੌ ਪੰਜਾਹ ਤੋਂ ਬਾਅਦ ਦੇਸ਼ ਦੇ ਵਿੱਚ ਜਦੋਂ ਫੂਡ ਦਾ ਸੰਕਟ ਆਇਆ ਤਾਂ ਪੰਜਾਬ ਦੇ ਕਿਸਾਨਾਂ ਨੂੰ ਪੂਰੇ ਦੇਸ਼ 'ਚ ਲੈ ਕੇ ਜਾਇਆ ਗਿਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਭਾਰਤ ਸਰਕਾਰ ਦਾ ਅੰਕੜਾ।
ਹੂੰ
ਉਸ ਵੇਲੇ ਕੰਗਨਾ ਜੀ ਤੁਹਾਨੂੰ ਇਤਿਹਾਸ ਪੜ੍ਹਨਾ ਨਹੀਂ ਆਉਂਦਾ, ਜੇ ਨਹੀਂ ਪੜ੍ਹਨਾ ਆਉਂਦਾ ਤਾਂ ਮੇਰੇ ਕੋਲ ਲੈ ਲਓ, ਮੈਂ ਤੁਹਾਨੂੰ ਦੇ ਦਿੰਦਾ। ਔਰ ਇਹ ਕਿਤਾਬ ਜਿਹੜੀ ਹੈ ਲੋਕ ਸਭਾ 'ਚ ਵੀ ਹੈ। ਫੂਡ ਬਾਉਲ ਆਫ ਕੰਟਰੀ ਕਿਹਨੂੰ ਕਿਹਾ ਜਾਂਦਾ? ਪੰਜਾਬ ਨੂੰ। ਠੀਕ ਹੈ, ਪੰਜਾਬ ਦੇ ਵਿੱਚ ਬਹੁਤ ਸਾਰੀ ਪ੍ਰੋਬਲਮਸ ਹੋਣਗੀਆਂ, ਅਸੀਂ ਇਹ ਨਹੀਂ ਕਹਿ ਰਹੇ ਕਿ ਪੰਜਾਬ ਦੇ ਵਿੱਚ ਸਾਰੀ ਪ੍ਰੋਬਲਮਸ ਖਤਮ, ਪੰਜਾਬ 'ਚ ਪ੍ਰੋਬਲਮਸ ਨੇ, ਲੇਕਿਨ ਹਰ ਚੀਜ਼ ਨੂੰ ਪੰਜਾਬ ਨਾਲ ਟਾਰਗੇਟ ਕਰਨਾ। ਦਿੱਲੀ ਨਸ਼ਾ ਨਹੀਂ ਹੈ, ਰਾਜਸਥਾਨ 'ਚ ਨਸ਼ਾ ਨਹੀਂ ਹੈ। ਸਭ ਤੋਂ ਜ਼ਿਆਦਾ ਅਗਰ ਪੰਜਾਬ 'ਚ ਕੋਈ ਨਸ਼ਾ ਆਉਂਦਾ ਵੀ ਹੈ ਤਾਂ ਅਸੀਂ ਨਾਰਮਲੀ ਦੇਖਦੇ ਹਾਂ ਕਿ ਉਹ ਦਿੱਲੀ ਤੱਕ ਜਾਂਦਾ, ਤੇ ਦਿੱਲੀ ਕਿਹਦੇ ਅੰਦਰ ਹੈ?
ਹੂੰ
ਬੀਜੇਪੀ ਦੇ ਅੰਦਰ ਹੈ।
ਹੂੰ
ਦਿੱਲੀ ਇੱਕ ਕੇਂਦਰ ਸ਼ਾਸਿਤ ਰਾਜ ਹੈ, ਦਿੱਲੀ ਇੱਕ ਫੁੱਲ ਸਟੇਟ ਦੀ ਮੁੱਖ ਮੰਤਰੀ ਵਾਲੀ ਸਰਕਾਰ ਨਹੀਂ ਹੈ, ਲੇਕਿਨ ਫਿਰ ਵੀ ਦਿੱਲੀ ਜਾ ਕੇ ਸਾਰਾ ਸਮਾਨ ਵਿਕਦਾ। ਸਾਰਿਆਂ ਨੂੰ ਪਤਾ ਤਸਕਰ ਕਿੱਥੇ ਬੈਠੇ ਨੇ, ਸਾਰੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੈ, ਸਾਰੀ ਐਡਮਿਨਿਸਟ੍ਰੇਸ਼ਨ ਨੂੰ ਪਤਾ ਕਿ ਕਿੱਥੇ ਬੈਠੇ ਨੇ, ਪਰ ਫਿਰ ਵੀ ਤੁਸੀਂ ਪੰਜਾਬ ਦਾ ਨਾਮ ਕਰੀ ਜਾਂਦੇ ਹੋ। ਤੁਸੀਂ ਇਹ ਕਿਉਂ ਨਹੀਂ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਇਹ ਜਿਹੜੀ ਸਮੱਸਿਆ ਹੈਗੀ ਉਹਦੇ ਕਰਕੇ ਹਿਮਾਚਲ ਵੀ ਇਫੈਕਟ ਹੋ ਰਿਹਾ? ਕਿਉਂ ਨਹੀਂ ਕਿਹਾ?
ਹੂੰ
ਆਂਧਰਾ ਪ੍ਰਦੇਸ਼, ਮੱਧ ਪ੍ਰਦੇਸ਼ 'ਚ ਇੰਨਾ ਕੁਛ ਆ, ਅੱਜ ਇੰਨੇ ਜਿਹੜੇ ਹਥਿਆਰ ਜਿਹੜੇ ਨੇ ਉਹ ਬੀਜੇਪੀ ਸ਼ਾਸਿਤ ਰਾਜਾਂ 'ਚ ਬਣਦੇ ਪਏ, ਉਹਨਾਂ ਬਾਰੇ ਕਿਉਂ ਨਹੀਂ ਬੋਲਦੇ? ਹਰ ਅਸਲੀ 'ਚ ਪਤਾ ਕੀ ਹੈ, ਕੰਗਨਾ ਨੂੰ ਇੱਕ ਆਦਤ ਪੈ ਗਈ ਹੈ। ਇੱਕ ਬੰਦੇ ਨੂੰ ਆਦਤ ਹੁੰਦੀ ਨਾ, ਜਿਸ ਤਰ੍ਹਾਂ ਕਿਸੇ ਵੇਲੇ ਕਿਸੇ ਨੂੰ ਗੱਲ ਕਹਿਣਾ, ਕਿਸੇ ਨੂੰ ਗਿੱਚੀ ਲਾਉਣ ਦੀ ਆਦਤ ਹੁੰਦੀ ਹੈ, ਕਿਸੇ ਨੂੰ ਐਵੇਂ ਗਾਲ ਕੱਢਣ ਦੀ ਆਦਤ ਹੁੰਦੀ ਹੈ, ਜਿਵੇਂ ਹੁੰਦੀ ਹੈ, ਉਸ ਤਰ੍ਹਾਂ KanganaRanaut ਨੂੰ ਇੱਕ ਆਦਤ ਪੈ ਗਈ ਹੈ ਕਿ ਮੈਂ ਜੋ ਵੀ ਹੋਵੇ ਨਾ, ਚਲੋ ਯਾਰ ਭੈੜੀ ਗੱਲ ਕੀ ਪੰਜਾਬ ਦੇ ਲੇਖੇ ਪਾ ਦਿਓ।
ਹੂੰ ਹੂੰ
ਸੋ ਕੰਗਨਾ ਦਾ ਜਿਹੜਾ ਇਹ ਵਤੀਰਾ ਨਾ, ਇਹ ਠੀਕ ਨਹੀਂ ਹੈ। ਇਹਦੇ ਵਾਸਤੇ ਉਹਨਾਂ ਨੂੰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਮਾਮਲੇ 'ਚ ਸੰਗਿਆਨ ਲੈਣਾ ਚਾਹੀਦਾ ਕਿ ਹਰ ਵੇਲੇ ਪੰਜਾਬ ਨੂੰ ਬਦਨਾਮ ਕਰਨਾ, ਹਰ ਵੇਲੇ ਪੰਜਾਬ ਬਾਰੇ ਗਲਤ ਬੋਲਣਾ, ਹਰ ਵੇਲੇ ਪੰਜਾਬੀਆਂ ਬਾਰੇ ਗਲਤ ਬੋਲਣਾ, ਖਾਸ ਕਰਕੇ ਔਰਤਾਂ ਬਾਰੇ ਗਲਤ ਬੋਲਣਾ, ਇਹ ਜਿਹੜੀਆਂ ਚੀਜ਼ਾਂ ਨੇ ਇਹ ਮਤਲਬ ਸਹਿਣੀय ਨਹੀਂ ਔਰ ਇੱਕ ਮੈਂਬਰ ਪਾਰਲੀਮੈਂਟ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਤੁਸੀਂ ਹੁਣ ਇੱਕ ਵੱਡੇ ਸ਼ਖਸ ਤੇ ਹੋ, ਉੱਚੇ ਲੈਵਲ ਤੇ ਹੋ।
ਹੂੰ
ਕਦੀ ਤੁਸੀਂ ਕਹਿੰਦੇ ਹੋ ਜੀ ਮੈਨੂੰ ਮੰਤਰੀ ਨਹੀਂ ਬਣਾਇਆ, ਮੈਂ ਤੇ ਗੱਡੀਆਂ, ਮੇਰਾ ਖਰਚਾ ਨਹੀਂ ਪੂਰਾ ਹੁੰਦਾ, ਤੇ ਛੱਡ ਦਿਓ।
ਹੂੰ
ਤੁਹਾਨੂੰ ਕਿਸੇ ਨੇ ਕਿਹਾ ਸੀ? ਮਤਲਬ ਤੁਸੀਂ ਇਹਦਾ ਮਤਲਬ ਸਿਆਸਤ 'ਚ ਤੁਸੀਂ ਪੰਜਾਬ ਨੂੰ ਤਾਂ ਬਦਨਾਮ ਕਰਦੇ ਹੋ। ਤੁਸੀਂ ਕੀ ਕਿਹਾ ਕਿ ਮੈਂ ਜੀ ਦੇਖੋ ਜੀ ਸਾਡੇ ਕੋਲ ਤੇ ਖਰਚੇ ਨਹੀਂ ਪੂਰੇ ਹੁੰਦੇ, ਤੇ ਨਾ ਕਰੋ, ਛੱਡ ਦਿਓ ਮੈਂਬਰ ਪਾਰਲੀਮੈਂਟ, ਐਡੀ ਕਿਹੜੀ ਟੈਨਸ਼ਨ ਹੈ, ਮਿੰਟ ਦੋ ਲੱਗਦੇ ਆ, ਰਿਜ਼ਾਈਨ ਪਾ ਦਿਓ, ਰਿਜ਼ਾਈਨ ਪਾ ਸਕਦੇ ਹੋ ਨਾ, ਤੇ ਪਾ ਦਿਓ, ਤੇ ਫਿਰ ਇੰਨੀ ਕਾਹਦੀ ਟੈਨਸ਼ਨ ਹੈ ਨਾ ਐਵੇਂ ਦੱਸਣਾ ਜੀ ਮੈਨੂੰ ਮੰਤਰੀ ਨਹੀਂ ਬਣਾਇਆ, ਤੇ ਮੰਤਰੀ ਬਣਾ ਗਿਆ ਤਾਂ ਮਤਲਬ ਤੁਸੀਂ ਕੁਝ ਫਿਰ ਗੱਲ ਉਹੀ ਆ ਜਾਂਦੀ ਨਾ ਕਿ ਮੰਤਰੀ ਬਣ ਕੇ ਠੀਕ ਹੈ ਟੌਰ ਟੱਪਾ ਪੂਰਾ ਹੋਏਗਾ, ਮੈਂ ਐਕਟਰੈਸ ਸੀ ਤੇ ਹੁਣ ਮੈਂ ਮੰਤਰੀ ਬਣ ਗਈ, ਟੌਰ ਟੱਪਾ ਪੂਰਾ ਰਹੇਗਾ ਤੇ ਬਸ ਠੀਕ ਹੈ।
ਹੂੰ ਹੂੰ ਹੂੰ
ਹੁਣ ਉੱਧਰੋਂ ਵੀ ਨਹੀਂ ਬਣਿਆ ਤੇ ਫਰਸਟ੍ਰੇਸ਼ਨ ਕੱਢਣੀ ਤੇ ਪੰਜਾਬ ਤੇ ਕੱਢਤੀ ਜੀ।
ਹਮੇਸ਼ਾ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਕਿ ਪੰਜਾਬ ਪੰਜਾਬ ਦੇ ਲੋਕ ਇਸ ਨੂੰ ਲਗਾਤਾਰ ਸਬਕ ਸਿਖਾਉਣ ਦੇ ਵਿੱਚ ਰਹਿੰਦੇ ਨੇ ਤਾਂ?
ਦੇਖੋ ਪੰਜਾਬ ਨਾ ਇੱਕ ਬੜਾ ਅਗਰੈਸਿਵ ਨੇਚਰ ਹੈ ਸਾਡੇ ਲੋਕਾਂ ਦੀ, ਖਾਸ ਕਰਕੇ ਤੁਸੀਂ ਦੇਖੋ ਮਾਝੇ 'ਚ ਵੀ ਲੋਕ ਕਈ ਵਾਰ ਕਿਸੇ ਵੱਡੇ ਤੁਸੀਂ ਇੰਟਰਵਿਊਜ਼ ਵੇਖਦੇ ਹੋ ਨਾ, ਤੇ ਉਹ ਮੈਂ ਇੱਕ ਪਿੱਛੇ ਕਿਸੇ ਦੇਖਦਾ ਪਿਆ ਸੀ, ਉਹ ਕਹਿੰਦੇ ਜੀ ਤੁਸੀਂ ਕਿੱਥੋਂ? ਕਹਿੰਦੇ ਗੁਰਦਾਸਪੁਰ ਤੋਂ। ਕਹਿੰਦੀ ਗੁਰਦਾਸਪੁਰ ਦੇ ਲੋਕ ਕਿਹੋ ਜਿਹੇ? ਕਹਿੰਦੀ ਗੁਰਦਾਸਪੁਰ ਦੇ ਲੋਕ ਬੜੇ ਲੜਾਕੇ ਹੁੰਦੇ ਨੇ।
ਹੂੰ
ਠੀਕ ਹੈ, ਮਤਲਬ ਪੰਜਾਬ ਦੇ ਜਿਹੜੇ ਲੋਕ ਨੇ they are very aggressive, ਬਿਆਨ ਦਿੰਦੇ ਨੇ ਹਰ ਚੀਜ਼।
ਹੂੰ
ਦੇਖੋ ਕਿਸਾਨ ਅੰਦੋਲਨ ਹੋਇਆ, ਕਿਸ ਵੱਡੇ ਪੱਧਰ ਤੇ ਕਿਸਾਨ ਅੰਦੋਲਨ ਕੀਤਾ ਗਿਆ, ਕਿਸਾਨ ਕਿੱਥੇ ਕਿੱਥੇ ਗਏ, ਔਰ ਅੱਜ ਦੇਖੋ ਹਰ ਵੀ ਜਿਹੜੀ ਫਾਈਟ ਹੁੰਦੀ ਹੈ ਪੰਜਾਬ ਅੱਗੇ ਆਉਂਦਾ। ਜਿੱਥੇ ਸਰਕਾਰ ਨਹੀਂ ਪਹੁੰਚਦੀ ਉੱਥੇ ਲੰਗਰ ਪਹੁੰਚਦਾ, ਤੇ ਲੰਗਰ ਕੌਣ ਲਾਉਂਦਾ?
ਹੂੰ ਪੰਜਾਬੀ।
ਪੰਜਾਬੀ ਲਾਉਂਦੇ ਆ। ਤਾਂ ਇਹ ਚੀਜ਼ਾਂ ਜਿਹੜੀਆਂ ਨੇ KanganaRanaut ਨੂੰ ਸਮਝ ਨਹੀਂ ਆਉਂਦੀਆਂ, ਔਰ ਇਸੇ ਵਾਸਤੇ ਨਾ I think ਪੰਜਾਬ ਦੇ ਕਿਸੇ ਮੀਡੀਆ ਦੇ ਅੱਗੇ ਆ ਕੇ ਨਾ ਉਹਨਾਂ ਨੂੰ ਇੱਕ ਵਾਰੀ ਆਪਣੀ ਫੀਲਿੰਗ ਐਕਸਪ੍ਰੈਸ ਕਰਨੀ ਚਾਹੀਦੀ ਹੈ ਕਿ ਮੇਰਾ ਪੰਜਾਬ ਨਾਲ ਦੁਸ਼ਮਣੀ ਕੀ ਹੈ।
ਹੂੰ
ਜਿਹੜੀ ਉਹ ਗੱਲ ਆਪਣੇ ਅੰਦਰ ਰੱਖੀ ਬੈਠੇ ਨੇ ਨਾ, ਉਹਨਾਂ ਨੂੰ ਇੱਕ ਵਾਰੀ ਕਲੀਅਰ ਕਰਨੀ ਚਾਹੀਦੀ ਕਿ ਮੈਂ ਪੰਜਾਬ ਪ੍ਰਤੀ ਇੱਦਾਂ ਕਿਉਂ ਹਾਂ।
ਹੂੰ ਹੂੰ
ਔਰ ਨਹੀਂ ਤੇ ਇਸ ਮਾਮਲੇ ਦੇ ਵਿੱਚ ਜਿਹੜੀ ਮੈਂਬਰ ਪਾਰਲੀਮੈਂਟ ਦੀ ਕਮੇਟੀ ਹੁੰਦੀ ਹੈ, ਉਹਨਾਂ ਨੂੰ ਇਸ ਮਾਮਲੇ 'ਚ ਸੰਗਿਆਨ ਲੈਣਾ ਚਾਹੀਦਾ, ਖਾਸ ਕਰਕੇ ਹੋਮ ਮਿਨਿਸਟਰ ਸਾਹਿਬ ਨੂੰ।
ਹੂੰ
ਉਹ ਪੁੱਛਣ ਕਿ ਆਖਿਰਕਾਰ ਤੁਸੀਂ ਕਿਉਂ ਬੋਲਦੇ, ਕਿਉਂਕਿ ਦੇਖੋ ਨਾ, ਹਰ ਵੇਲੇ ਹੁਣ ਅੱਜ ਵੀ ਜੇਕਰ ਨਸ਼ੇ ਦੀ ਗੱਲ ਹੋਈ, ਹਰਿਆਣੇ ਦੇ ਲੋਕ ਭੋਲੇ ਆ, ਕਿ ਭੋਲੇ ਲੋਕ ਸਿਰਫ ਹਰਿਆਣੇ 'ਚ, ਹਿਮਾਚਲ 'ਚ ਨਹੀਂ, ਪੰਜਾਬ 'ਚ ਭੋਲੇ ਲੋਕ ਨਹੀਂ ਹੈ?
ਹੂੰ ਹੂੰ
ਜਿੰਨੀ ਭਗਤੀ ਪੰਜਾਬ 'ਚ ਹੁੰਦੀ, ਮੈਂ ਕਿਹਾ ਸ਼ਾਇਦ ਹੀ ਕਿਤੇ ਨਾ ਹੁੰਦੀ ਹੋਏਗੀ।
ਹੂੰ ਹਿਮਾਚਲ ਦੇ ਭੋਲੇ ਲੋਕ ਕਿਹਾ ਗਿਆ।
ਤੇ ਫਿਰ ਮਤਲਬ ਭੋਲੇ ਲੋਕ ਹਿਮਾਚਲ ਦੇ, ਗੁੰਡੇ ਲੋਕ ਪੰਜਾਬ ਦੇ, what is this?
ਹੂੰ
Kangana ਜੀ, ਆਪਣੀ ਫਿਲਮਾਂ ਤੋਂ ਬਾਹਰ ਆਓ, ਰਿਐਲਿਟੀ ਵੇਖੋ। ਫਿਲਮਾਂ 'ਤੇ ਤੁਸੀਂ ਠੀਕ ਹੈ, ਤੁਹਾਨੂੰ ਐਕਟਰ ਡਾਇਰੈਕਟਰ ਨੇ ਕਹਿ ਦਿੱਤਾ ਤੂੰ ਰੋ ਲੈ ਤੇ ਰੋ ਪੈਂਦੀ ਸੀ, ਹੱਸ ਹੱਸ ਪੈਂਦੀ ਸੀ, ਲੇਕਿਨ ਇਹ ਰਿਐਲਿਟੀ ਹੈ, ਇੱਥੇ ਤੁਸੀਂ ਰਿਐਲਿਟੀ ਫੇਸ ਕਰ ਰਹੇ ਹੋ।
ਹੂੰ
ਤੁਹਾਨੂੰ ਇਹ ਚੀਜ਼ਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ। ਔਰ ਮੇਰੇ ਹਿਸਾਬ ਨਾਲ KanganaRanaut ਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਉਹਨਾਂ ਨੇ ਇੱਕ ਜਿਹੜਾ ਅਪਰਾਧ ਕੀਤਾ ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਨ ਦਾ, ਇਸ ਮਾਮਲੇ 'ਚ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ।
ਹੂੰ ਹੂੰ
ਔਰ I think ਦੇਸ਼ ਦੇ ਗ੍ਰਹਿ ਮੰਤਰੀ ਇਸ ਮਾਮਲੇ 'ਚ ਜਵਾਬ ਦੇਣ।
ਹੂੰ
ਪੰਜਾਬੀਆਂ ਨੂੰ ਬਦਨਾਮ ਕਰਨਾ ਛੱਡ ਦਿਓ। ਪੰਜਾਬ ਆਲਰੇਡੀ ਆਪਣੀ ਇਹਨਾਂ ਇਹੋ ਜਿਹੀਆਂ ਕੁਰੀਤੀਆਂ ਕਰਕੇ ਆਲਰੇਡੀ ਬਹੁਤ ਮੁਸ਼ਕਲ 'ਚ ਹੈ ਔਰ ਅਸੀਂ ਭੀੜ 'ਚੋਂ ਨਿਕਲਦੇ ਪਏ ਹਾਂ। ਪੰਜਾਬ ਬੜੀ ਵਾਰ ਭੀੜ 'ਚੋਂ ਨਿਕਲਿਆ, ਸੰਤਾਲੀ ਹੋਵੇ, ਅਗਰ ਪੈਂਹਠ ਇਕਹੱਤਰ ਦੀ ਲੜਾਈਆਂ ਹੋਣ, ਕਾਰਗਿਲ ਵਿਜੇ ਦਿਵਸ ਚੱਲ ਰਿਹਾ ਤੇ ਅੱਜ ਵੀ ਅਸੀਂ ਕਹਿ ਰਹੇ ਸੀ ਕਿ ਅਜਨਾਲੇ ਦਾ ਜਵਾਨ ਇੱਕ ਸ਼ਹੀਦ ਹੋਇਆ, ਮਹਿਜ ਡੇਢ ਮਹੀਨਾ ਵਿਆਹ ਨੂੰ ਹੋਏ ਸੀ, ਤਾਂ ਕੀ ਮਤਲਬ ਹਾਲੇ ਤੇ ਚਾਅ ਵੀ ਨਹੀਂ ਲੱਥੇ ਹੁੰਦੇ।
ਹੂੰ
ਤੇ ਪੰਜਾਬੀਆਂ ਨੇ ਆਪਣੇ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ। ਸਭ ਤੋਂ ਜ਼ਿਆਦਾ ਅਗਰ ਕਿਸੇ ਸਟੇਟ ਦੀ ਕੋਈ ਰੈਜੀਮੈਂਟ ਹੈ, ਸਿੱਖ ਰੈਜੀਮੈਂਟ ਹੈ।
ਹੂੰ
ਸਿੱਖ ਰੈਜੀਮੈਂਟ ਕਿੱਥੋਂ ਦੀ ਹੈ? ਪੰਜਾਬ ਤੋਂ ਬਣੀ। ਇੱਛੂ ਗਿੱਲ ਵਾਰੀਅਰ ਆ, ਦੇਸ਼ ਦੇ ਵੱਡੇ ਵੱਡੇ ਜਿਹੜੇ ਅੱਜ ਜੇ ਬਾਰਡਰ ਟੂ ਵੀ ਫਿਲਮ ਬਣਦੀ ਪਈ ਤੇ ਪੰਜਾਬ ਦੇ ਵਿੱਚ, ਪੰਜਾਬ ਦੇ ਹੀਰੋਆਂ ਦੇ ਨਾਲ ਹੀ ਬਣਦੀ ਪਈ ਹੈ, ਤੇ ਉਹਦੇ ਵਿੱਚ ਕੋਈ ਐਡੀ ਗੱਲ ਦੇਖੋ, ਅਸੀਂ ਕਹਿੰਦੇ ਦੇਸ਼ ਦੇ ਸਾਰੇ ਜਵਾਨ ਇੱਕੋ ਜਿਹੇ ਨੇ, ਦੇਸ਼ ਇੱਕ ਹੈ, ਪਰ ਇਹਦੇ ਵਿੱਚ ਪੰਜਾਬ ਨੂੰ ਟਾਰਗੇਟ ਕਰਨਾ ਗਲਤ ਹੈ।
ਬਿਲਕੁਲ, ਅੰਮ੍ਰਿਤਸਰ ਦੇ ਵਿੱਚ ਹੀ ਸ਼ੂਟ ਚੱਲਦਾ।
ਨਸ਼ਾ ਇਕੱਲੇ ਪੰਜਾਬ ਦੀ ਸਮੱਸਿਆ ਨਹੀਂ ਹੈ।
ਹੂੰ
ਤੁਸੀਂ ਦੇਖੋ, ਅੱਜ ਨਸ਼ਾ ਪੂਰੇ ਦੇਸ਼ ਦੀ, ਪੂਰੇ ਵਿਸ਼ਵ ਦੀ ਸਮੱਸਿਆ ਹੈ।
ਹੂੰ
ਕੈਨੇਡਾ ਤੱਕ ਅੱਜ ਤਸਕਰ ਫੜੇ ਜਾ ਰਹੇ ਨੇ, ਉੱਥੇ ਦੇਖੋ ਕੁਆਂਟੀਟੀ ਵਧਣੀ ਸ਼ੁਰੂ ਹੋ ਗਈ ਹੈ। ਆਫਟਰ ਆਲ ਕੋਈ ਨਾ ਕੋਈ ਮਾਫੀਆ ਦੇ ਪਿੱਛੇ ਹੈ, ਕਰ ਰਿਹਾ ਨਾ ਕੰਮ।
ਹੂੰ
ਸੋ KanganaRanaut ਨੂੰ ਇਹ ਸਮਝਣਾ ਚਾਹੀਦਾ ਕਿ ਨਸ਼ਾ ਇਕੱਲੇ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੀ ਸਮੱਸਿਆ ਹੈ।
ਹੂੰ
ਤੇ ਜੇ ਕੰਗਨਾ ਜੀ ਇੰਨੀ ਪ੍ਰੋਬਲਮ ਹੈ, ਤੁਸੀਂ ਮੈਂਬਰ ਪਾਰਲੀਮੈਂਟ ਹੋ, ਤੁਹਾਡੇ ਮੰਡੀ ਇਲਾਕੇ 'ਚ ਕਈ ਐਸੇ ਏਰੀਆ ਨੇ ਜਿੱਥੇ ਪੁਲਿਸ ਨਹੀਂ ਪਹੁੰਚ ਪਾਉਂਦੀ, ਉਹਨਾਂ ਬਾਰੇ ਜਵਾਬ ਦਿਓਗੇ?
ਹੂੰ
ਲੋਕ ਸਮਝ ਗਏ ਹੋਣਗੇ ਮੈਂ ਕਿਹੜੇ ਇਲਾਕਿਆਂ ਦੀ ਗੱਲ ਕਰ ਰਿਹਾ, ਤਾਂ ਉਹਦੇ ਬਾਰੇ ਜਵਾਬ ਦੇਣ। ਮੈਂਬਰ ਪਾਰਲੀਮੈਂਟ ਆ, ਕੁਝ ਵੀ ਕਰ ਸਕਦੇ ਨੇ, ਪਰ ਕਿਉਂ ਨਹੀਂ ਕੀਤਾ?
ਹੂੰ
ਪਰ ਕਾਰਨ ਪਤਾ ਕੀ ਹੈ? ਕਰਨਾ ਕੁਝ ਨਹੀਂ, ਬਸ ਪੰਜਾਬ ਨੂੰ ਗਾਲਾਂ ਕੱਢਣੀ ਹੈ।
ਹੂੰ
ਉਹ ਉਹਨਾਂ ਦਾ ਇੱਕ ਜਿਹੜਾ ਨਾ, ਜਾਂ ਤਾਂ ਉਹਨਾਂ ਨੂੰ ਸਿਖਾਇਆ ਗਿਆ ਬਸ ਕਿ ਤੂੰ ਪੰਜਾਬ ਦੇ ਬਾਰੇ ਬੋਲਦੇ, ਬਸ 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 ਬਸ, ਇਹ ਚੱਕਰ ਹੈ ਜੀ।
ਕਿ ਫੇਮ ਲੈਣਾ ਤੇ ਤੁਸੀਂ ਵਿਵਾਦਿਤ ਬਿਆਨ ਦੇ ਦਿਓ ਪੰਜਾਬ ਦੇ ਖਿਲਾਫ। ਹੂੰ ਇਸ ਦੇ ਨਾਲ KanganaRanaut ਵੱਲੋਂ ਵੀ ਕਿਹਾ ਗਿਆ ਕਿ ਪਾਕਿਸਤਾਨ ਤੋਂ ਨਸ਼ਾ ਆਉਂਦਾ ਪੰਜਾਬ 'ਚ ਤੇ ਪੰਜਾਬ ਤੋਂ ਫਿਰ ਹਿਮਾਚਲ 'ਚ ਭੇਜਿਆ ਜਾਂਦਾ।
ਤੇ ਪਾਕਿਸਤਾਨ 'ਚ ਪੰਜਾਬ ਦੇ ਲੋਕ ਰਹਿੰਦੇ ਨੇ, ਉਹ ਪੰਜਾਬ ਵੱਖਰਾ, ਪੰਜਾਬ ਵੱਖਰਾ, ਪੰਜਾਬ ਵੰਡਿਆ ਗਿਆ ਕੰਗਣਾ ਜੀ।
ਹੂੰ
ਸੰਤਾਲੀ ਦੇ ਵਿੱਚ ਦੋਹੇ ਦੇਸ਼ ਵੰਡੇ ਗਏ ਸੀ, ਪੰਜਾਬ ਦੇ ਵੀ ਦੋ ਪਾਰਟ ਹੋ ਗਏ ਆ। ਉਹ ਪਾਕਿਸਤਾਨ ਤੋਂ ਜਿਹੜਾ ਨਸ਼ਾ ਆ ਰਿਹਾ ਉਹਨੂੰ ਉਹਦੇ ਕਹਿੰਦੇ ਉਹ ਵੀ ਪੰਜਾਬ ਜ਼ਿੰਮੇਵਾਰ।
ਠੀਕ ਹੈ ਜੀ, ਬਾਰਡਰ ਤੇ ਕੌਣ ਲੱਗਾ? ਫੋਰਸਸ ਕੰਮ ਕਰ ਰਹੀਆਂ ਨੇ, ਪਰ ਚੱਕਰ ਹੈ ਕਿ ਇਹ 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 ਇੱਕ ਬਿਆਨ ਦੇ ਨਾਲ ਖਤਮ ਹੋਣ ਵਾਲੀ ਬਿਮਾਰੀ ਨਹੀਂ ਹੈ। ਇਹਦੇ ਵਾਸਤੇ ਜੰਗੀ ਪੱਧਰ ਤੇ ਕੰਮ ਕਰਨਾ ਜ਼ਰੂਰੀ ਹੈ।
ਹੂੰ
ਅੱਜ ਦੇਖੋ, ਪੰਜਾਬ ਸਰਕਾਰ ਵੀ ਯੁੱਧ ਨਸ਼ਾ ਵਿਰੁੱਧ ਕਰ ਰਹੀ ਹੈ, ਠੀਕ ਹੈ, ਹਰ ਗਵਰਨਮੈਂਟ ਕਰ ਰਹੀ ਹੈ।
ਹੂੰ
ਦੇਖੋ, ਇਹ ਗਵਰਨਮੈਂਟ ਦੇ ਉੱਤੇ ਹੈ, ਪਰ ਤੁਸੀਂ ਆਪ ਚੰਗੇ ਹੋ ਤੇ ਜੱਗ ਚੰਗਾ ਹੁੰਦਾ। ਪਰ ਇਸ ਤਰ੍ਹਾਂ ਕਿਸੇ ਨੂੰ ਬਦਨਾਮ ਕਰਕੇ ਕੰਗਨਾ ਜੀ, ਇਹ ਚੀਜ਼ਾਂ ਠੀਕ ਨਹੀਂ ਹੈ।
ਹੂੰ
ਇਤਿਹਾਸ ਜਾਣ ਲਓ ਪੰਜਾਬ ਦਾ, ਠੀਕ ਹੈ। ਇੰਨੀ ਸ਼ਹਾਦਤਾਂ, ਇੰਨਾ ਸਮਾਂ ਦੇਸ਼ ਨੂੰ ਬਚਾਉਣ ਵਾਸਤੇ ਜੋ ਕੁਝ, ਹੁਣ ਪਿੱਛੇ ਵੀ ਭੀੜ ਪਈ ਤੇ ਪੰਜਾਬ 'ਚ ਹੀ ਪਈ ਨਾ ਭੀੜ, ਡਰੋਨ ਇੱਥੇ ਉੱਡੇ ਨਾ, ਮਿਜ਼ਾਈਲਾਂ ਇੱਥੇ ਡਿੱਗੀਆਂ ਨਾ, ਉਸ ਨੂੰ ਕੰਗਨਾ ਜੀ ਨਹੀਂ ਬੋਲੇ।
ਹੂੰ ਹੂੰ
ਠੀਕ ਹੈ, ਮਾਹੌਲ ਸ਼ਾਂਤ ਹੋਇਆ, ਵੇਖਿਆ ਕਿ ਹੁਣ ਪੰਜਾਬ ਸਿੱਧੇ ਰਾਹ ਤੁਰਨਾ ਪਿਆ, ਫਿਰ ਬਿਆਨ ਦੇ ਦਿਓ। ਮਤਲਬ ਪੰਜਾਬ ਨੂੰ ਬਦਨਾਮ ਕਰਨਾ, ਪੰਜਾਬ ਬਾਰੇ ਗਲਤ ਬੋਲਣਾ, ਉਹ ਕੰਗਨਾ ਨੂੰ ਇੱਕ ਫੋਬੀਆ ਹੋ ਚੁੱਕਾ। ਮੈਂ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ ਕਿਹਾ ਸੀ ਕਿ ਫੋਬੀਆ, ਤਾਂ ਫੋਬੀਆ ਦਾ ਸ਼ਿਕਾਰ KanganaRanaut ਹੋ ਚੁੱਕੇ ਜੀ।
ਹੂੰ ਹੂੰ ਕੀ ਚੇਤਾਵਨੀ ਦੇਣਾ ਚਾਹੋਗੇ ਤੁਹਾਡੇ ਵੱਲੋਂ ਕੰਗਣਾ?
ਚੇਤਾਵਨੀ ਤੇ ਖੈਰ ਲੋਕ ਦੇ ਰਹੇ ਨੇ, ਪਰ ਅਸੀਂ ਤੇ ਇਹੀ ਕਹਿੰਦੇ ਆ ਕਿ ਕੰਗਨਾ ਜੀ ਥੋੜੀ ਜੀ, ਅਸੀਂ ਦੇਖੋ ਬੜੇ ਰਿਸਪੈਕਟਫੁਲੀ ਉਹਨਾਂ ਨੂੰ ਕਹਿ ਰਹੇ ਹਾਂ, ਅਸੀਂ ਕੋਈ ਇਹ ਨਹੀਂ ਕਹਿ ਰਹੇ ਕਿ ਉਹਨਾਂ ਨੂੰ ਉਹ ਕਰ ਲਾ, ਉਹ ਕਰ ਲਾ।
ਹਾਂ। ਹੂੰ
ਕੰਗਨਾ ਜੀ, ਥੋੜਾ ਜਿਹਾ ਨਾ ਆਪਣਾ ਅਹੁਦਾ ਨੂੰ ਸਮਝੋ।
ਹੂੰ ਇਹ ਪਹਿਲਾ ਬਿਆਨ ਨਹੀਂ ਹੈ, ਬਹੁਤ ਸਾਰੇ ਬਿਆਨ ਪਹਿਲਾਂ ਵੀ ਦਿੱਤੇ ਗਏ।
ਤੁਸੀਂ ਮੈਂਬਰ ਪਾਰਲੀਮੈਂਟ ਜੇ, ਤੁਸੀਂ ਮੈਂਬਰ ਪਾਰਲੀਮੈਂਟ ਜੇ, ਤੁਸੀਂ ਅਗਰ ਕੁਝ ਕਰਨਾ ਚਾਹੁੰਦੇ ਤਾਂ ਆਓ ਫਿਰ ਐਨਜੀਓ ਚਲਾਓ ਹਾਂ ਪੰਜਾਬ 'ਚ।
ਹੂੰ
ਕਿਸੇ ਇੱਕ ਬੱਚੇ ਨੂੰ ਅਡਾਪਟ ਕਰ ਲੈ KanganaRanaut ਜੀ। ਇੱਕ ਬੱਚਾ ਜਿਹੜਾ ਡਰੱਗ ਪੀੜਿਤ ਹੈ ਨਾ, ਜਿਹਦੇ ਫੈਮਿਲੀ 'ਚ ਮੌਤ ਹੋਈ ਹੈ, ਉਹਨੂੰ ਨਾ ਅਡਾਪਟ ਕਰ ਲਓ, ਜਾਓ ਸਾਰਾ ਪੰਜਾਬ KanganaRanaut ਬੱਲੇ ਬੱਲੇ ਕਰਦੇ। ਕਰੋ ਨਾ ਕੁਛ ਕਿ ਬਸ ਗਾਲਾਂ ਹੀ ਕੱਢੀ ਜਾਣੀਆਂ, ਉਹ ਪੰਜਾਬ ਮਾੜਾ, ਪੰਜਾਬ ਮਾੜਾ, ਪੰਜਾਬ ਮਾੜਾ।
ਹੂੰ
ਉਹ ਆਦਤ ਬਣ ਗਈ ਨਾ ਹੁਣ, ਇੱਕੋ ਆਦਤ ਹੀ ਬਣ ਗਈ, ਬਸ ਗਾਲਾਂ ਹੀ ਕੱਢਣੀਆਂ ਬਸ, ਉਹ ਚੀਜ਼ ਹੈ।
ਹੂੰ ਹੂੰ
ਸੋ ਅੱਜ ਦਾ ਬਿਆਨ ਕਾਫੀ ਸ਼ਰਮਨਾਕ ਹੈ ਔਰ ਪੰਜਾਬ ਵਾਸਤੇ ਗਲਤ ਹੈ, ਔਰ ਇਸ ਮਾਮਲੇ 'ਚ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਹੂੰ
ਕੇਂਦਰ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੇ ਮੂੰਹ ਤੇ ਲਗਾਮ ਪਾਵੇ ਜਾਂ ਉਹਨਾਂ ਕੋਲ ਮਾਫੀ ਮੰਗਾਵੇ ਜੀ।
ਹੂੰ thank you sir ਗੱਲਬਾਤ ਕਰਨ ਲਈ। ਸੋ ਬਿਲਕੁਲ ਕੰਗਨਾ ਦੇ ਅੱਜ ਵਿਵਾਦਿਤ ਬਿਆਨ ਨੇ ਕਿਤੇ ਨਾ ਕਿਤੇ ਪੰਜਾਬੀਆਂ ਦੇ ਦਿਲਾਂ ਤੇ ਠੇਸ ਜਿਹੜੀ ਹੈ ਜ਼ਰੂਰ ਪਹੁੰਚਾਈ ਹੈ। ਤੁਹਾਡਾ ਕੰਗਨਾ ਦੇ ਇਸ ਬਿਆਨ ਬਾਰੇ ਕੀ ਵਿਚਾਰ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.